ਹਾਂ ਜੀ ਦੋਸਤੋ, ਕੀ ਹਾਲ ਹੈ ਤੁਹਾਡਾ? ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ 'ਚ। ਅੱਜ ਆਪਾਂ ਚੱਲੇ ਆਂ ਬਾਈ ਆਪਣੀ ਸਕੂਟਰੀ ਸੈੱਟ ਕਰਵਾਉਣ ਬੋਹਾ ਤੋਂ। ਆਪਣੀ ਸਕੂਟਰੀ ਦੀ ਯਾਰ ਇੱਕ ਪ੍ਰੋਬਲਮ ਹੈ ਕਿ ਇਹਦਾ ਹੈਂਡਲ ਜਿਹਾ 10 ਕੁ ਦਿਨਾਂ ਬਾਅਦ ਢਿੱਲਾ ਹੋ ਜਾਂਦਾ। ਜੋ ਸੈੱਟ ਕਰਾਉਣ ਚੱਲਿਆ, ਨਾਲ ਚੱਲਿਆ ਮੇਰੇ ਗੁਰਬਾਜ ਸਿੰਘ। ਕਹਿੰਦੇ ਬਾਏ ਬਾਏ ਗੁਰਬਾਜ। ਤੇ ਚਲੋ ਦੋਸਤੋ, ਤੁਹਾਨੂੰ ਮਿਲਦੇ ਆ ਅੱਗੇ ਦਿਖਾਉ।
ਇਹ ਸਸਪਾਲੀ ਪਿੰਡ ਦਾ ਦਰਵਾਜ਼ਾ ਹੈ ਬਾਈ, ਜਿਹੜਾ ਜਗਮੇਲ ਸਿੰਘ ਫੌਜੀ ਦੇ ਯਾਦ ਵਿੱਚ ਬਣਾਇਆ ਗਿਆ ਸੀਗਾ। ਇਹ ਪਿੰਡ ਬਾਈ ਬਹੁਤ ਸੋਹਣਾ ਹੈਗਾ ਤੇ ਇੱਥੋਂ ਦੀ ਭਾਈਚਾਰਕ ਸਾਂਝ ਵੀ ਬਹੁਤ ਵਧੀਆ ਹੈ। ਭਾਈਚਾਰਕ ਸਾਂਝ ਦਾ ਸਬੂਤ ਇੱਥੋਂ ਮਿਲਦਾ ਹੈ ਕਿ ਇਹਨਾਂ ਨੇ ਇਸ ਵਾਰ ਸਰਪੰਚੀ ਦੀਆਂ ਚੋਣਾਂ 'ਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਬਾਈ। ਤੁਸੀਂ ਪਿੰਡ ਦੇਖ ਸਕਦੇ ਹੋ ਬਾਈ, ਹਰਿਆਲੀ ਕਿੰਨੀ ਹੈਗੀ ਪਿੰਡ 'ਚ ਤੇ ਸਾਰੇ ਪਿੰਡ ਦੀ ਏਕਤਾ ਹੈ ਬਾਈ। ਇਹ ਪਿੰਡ ਦਾ ਗੁਰਦੁਆਰਾ ਸਾਹਿਬ ਹੈ ਜੋ ਕਿ ਬਹੁਤ ਹੀ ਸੋਹਣਾ ਤਿਆਰ ਕੀਤਾ ਹੋਇਆ ਬਾਈ। ਇੱਥੋਂ ਦੇ ਬਾਬਾ ਜੀ ਜਿਹੜੇ ਮੁੱਖ ਗ੍ਰੰਥੀ ਹਨ, ਬਹੁਤ ਚੰਗੇ ਸੁਭਾਅ ਦੇ ਮਾਲਕ ਹਨ, ਜਿਨ੍ਹਾਂ ਨੇ ਸਾਰੇ ਪਿੰਡ ਨੂੰ ਇੱਕ ਮਾਲਾ ਦੀ ਤਰ੍ਹਾਂ ਪਰੋਇਆ ਹੋਇਆ। ਇਹ ਬੁੱਤ ਸ਼ਹੀਦ ਮਹਿੰਦਰ ਸਿੰਘ ਹੌਲਦਾਰ ਦਾ ਹੈ ਬਾਈ, ਜੋ CRPF 'ਚ ਸ਼ਹੀਦ ਹੋ ਗਏ ਸੀਗੇ। ਇਸ ਤੋਂ ਬਾਅਦ ਬਾਈ ਆਪਾਂ ਸੈਦੇ ਵਾਲੇ ਪਹੁੰਚ ਗਏ। ਇਹ ਤੁਸੀਂ ਸੈਦੇ ਵਾਲਾ ਪਿੰਡ ਦੇਖ ਸਕਦੇ ਹੋ ਬਾਈ। ਇਸ ਪਿੰਡ ਵਿੱਚ ਬਹੁਤ ਸੋਹਣਾ ਗੁਰਦੁਆਰਾ ਹੈ ਬਾਈ, ਜਿਸ ਵਿੱਚ ਧੰਨ ਧੰਨ ਗੁਰੂ ਅਮਰਦਾਸ ਜੀ ਸਾਹਿਬ ਦਾ ਜੋੜਾ ਸਾਹਿਬ ਸੁਸ਼ੋਭਿਤ ਹੈ। ਇਹ ਬਾਈ ਗੁਰਦੁਆਰੇ ਦੀ ਬਾਹਰਲੀ ਬਿਲਡਿੰਗ ਹੈ। ਇੱਥੇ ਬਹੁਤ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਹਨ। ਇੱਥੋਂ ਦੀ ਮਾਨਤਾ ਹੈ ਕਿ ਜੋੜਾ ਸਾਹਿਬ ਨੂੰ ਮੱਥੇ ਤੇ ਛੁਹਾਉਣ ਨਾਲ ਲੱਖਾਂ ਰੋਗ ਦੂਰ ਹੁੰਦੇ ਹਨ। ਤੇ ਇਹ ਗੁਰਦੁਆਰੇ ਦਾ ਮੇਨ ਗੇਟ ਹੈ ਵੀਰੇ, ਤੁਸੀਂ ਦੇਖ ਸਕਦੇ ਹੋ।
ਲਓ ਜੀ ਬਾਈ ਜੀ, ਆਪਾਂ ਆ ਗਏ ਬੋਹਾ ਤੇ ਬਾਈ ਦੇਖਦੇ ਹਾਂ ਏਜੰਸੀ ਕਿਹੜੀ ਸਾਈਡ ਹੈ ਜੀ ਉਹਨਾਂ ਦੀ, ਫਿਰ ਆਪਾਂ ਕਰਾਵਾਂਗੇ ਆਪਣੀ ਸਕੂਟਰੀ ਸੈੱਟ ਉਹਨਾਂ ਤੋਂ। ਆਜੋ ਬਾਈ, ਤੁਹਾਨੂੰ ਦਿਖਾਉਣੇ ਆਗੇ ਅੱਗੇ ਵੀ ਕੀ ਸਿਸਟਮ ਹੈਗਾ।
ਹਾਂਜੀ ਬਾਈ ਜੀ, ਜਦੋਂ ਆਪਾਂ ਸੈਦੇ ਵਾਲੇ ਤੋਂ ਬੋਹਾ ਨੂੰ ਜਾਂਦੇ ਆ ਨਾ, ਬੋਹਾ 'ਚ ਐਂਟਰ ਹੁੰਦੇ ਆ, ਬੁਢਲਾਡੇ ਵਾਲੀ ਸਾਈਡ ਖੱਬੇ ਹੱਥ ਬਰੀਬੋ ਵਾਲਿਆਂ ਦੀ ਏਜੰਸੀ ਹੈ, ਜਿੱਥੋਂ ਆਪਾਂ ਸਕੂਟਰੀ ਲੈ ਕੇ ਗਏ ਸੀ। ਅੱਜ ਆਪਾਂ ਉੱਥੇ ਆਏ ਸੀਗੇ ਆਪਣੀ ਸਕੂਟਰੀ ਸੈੱਟ ਕਰਾਉਣ। ਇਹ ਦੇਖੋ ਬਾਈ, ਇਹ ਹੈ ਬਰੀਬੋ ਵਾਲਿਆਂ ਦੀ ਏਜੰਸੀ। ਬਾਈ, ਜਿਸ ਵੀ ਵੀਰ ਨੇ ਇਲੈਕਟ੍ਰੋਨਿਕ ਸਕੂਟਰ, ਸਕੂਟਰੀਆਂ, ਗਾਰੰਟੀ ਵਾਲੀ ਸਕੂਟਰੀ, ਗਾਰੰਟੀ ਵਾਲਾ ਸਕੂਟਰ, ਨਾਨ ਗਾਰੰਟੀ ਵਾਲੀ ਸਕੂਟਰੀ ਜਾਂ ਨਾਨ ਗਾਰੰਟੀ ਵਾਲਾ ਸਕੂਟਰ ਲੈਣਾ ਹੋਵੇ ਤਾਂ ਤੁਸੀਂ ਬਾਈ ਬੋਹਾ ਵਿਜ਼ਿਟ ਕਰ ਸਕਦੇ ਹੋ ਗਣਪਤੀ ਮੋਟਰਸ ਵਾਲਿਆਂ ਦੇ। ਬਹੁਤ ਵਧੀਆ ਸਰਵਿਸ ਹੈ ਬਾਈਆਂ ਦੀ। ਇਹ ਦੇਖ ਲਓ ਬਾਈ, ਇਹ ਆਪ ਹੀ ਸਮਾਰ ਕੇ ਦਿੰਦੇ ਨੇ ਬਾਈ ਸਾਰਾ ਕੁਛ। ਤੁਸੀਂ ਦੇਖ ਸਕਦੇ ਹੋ, ਆਪਾਂ ਵੀ ਆਪਣੀ ਸਕੂਟਰੀ ਇਹਨਾਂ ਤੋਂ ਹੀ ਸੈੱਟ ਕਰਵਾਉਣ ਆਉਂਦੇ ਹੁੰਦੇ ਹਾਂ ਤੇ ਸਰਵਿਸ ਵੀ ਬਹੁਤ ਘੈਂਟ ਹੈ ਬਾਈਆਂ ਦੀ। ਜਾਇਜ਼ ਜਾਇਜ਼ ਜਿਹਾ ਰੇਟ ਲੈਂਦੇ ਨੇ, ਕੋਈ ਜ਼ਿਆਦਾ ਰੇਟ ਨਹੀਂ ਹੈਗਾ। ਨਾਲ ਮੇਰੇ ਅੱਜ ਗੁਰਬਾਜ ਆਇਆ ਸੀ। ਗੁਰਬਾਜ ਬੈਠੇ ਬੈਠੇ ਚੌੜ ਕਰੀ ਗਿਆ। ਇਹ ਗੋਡਿਆਂ 'ਚ ਬੈਠ ਕੇ ਕਦੇ ਉੱਤੇ ਚੜ੍ਹ ਜਾ ਕਰੇ, ਕਦੇ ਥੱਲੇ। ਤੁਸੀਂ ਦੇਖੋਗੇ ਬਾਈ ਕਿੰਨੀ ਚੌੜ ਕਰਦਾ ਇਹ।
ਇਹ ਬਸ ਇਹ ਹੋ ਗਿਆ ਸਟਾਰਟ, ਲੈ ਦੇਖ ਲਓ। ਇਹ ਇੰਨੀ ਚੌੜ ਕਰਦਾ, ਕਹਿੰਦਾ ਡੈਡੀ, ਕਹਿੰਦਾ ਮੈਂ ਚੜੂੰਗਾ, ਐਂ ਉਤਰੂੰਗਾ। ਇਹ ਫੜ ਕੇ ਰੱਖਣਾ ਪੈਂਦਾ ਬਾਈ, ਕਦੇ ਕਦੇ ਤਾਂ ਬਾਹਰ ਨੂੰ ਭੱਜ ਜਾਂਦਾ ਹੈਗਾ। ਤੇ ਇੱਥੇ ਬੈਠੇ ਸੀ, ਚੌੜ ਕਰੀ ਗਏ। ਉੱਧਰ ਬਾਈ ਸਕੂਟਰੀ ਲੱਗ ਰਿਹਾ ਸੀ ਸਮਾਰਨ। ਫਿਰ ਆਪਣੀ ਸਕੂਟਰੀ ਦੀ ਵਾਰੀ ਆਈ। ਆਪਣੀ ਸਕੂਟਰੀ ਦੇ ਹੈਂਡਲ ਦੀ ਬਹੁਤ ਪ੍ਰੋਬਲਮ ਹੈ ਬਾਈ। ਇਹ ਬਾਈ ਨੇ ਸਾਰੀ ਪੱਟਤੀ ਸੀ ਸਕੂਟਰੀ। ਇਹ ਕਹਿੰਦਾ ਬਾਈ ਅੱਜ ਜਮਾਂ ਐਨ ਸੈੱਟ ਕਰਕੇ ਭੇਜੂੰਗਾ। ਤੇ ਦੇਖ ਸਕਦੇ ਹੋ ਬਾਈ, ਸਾਰੀਆਂ ਲਾਈਟਾਂ ਲੂਟਾਂ ਖੋਲ੍ਹ ਗਏ ਨੇ ਬਾਈ ਨੇ, ਫਿਰ ਹੈਂਡਲ ਖੋਲ੍ਹਿਆ ਸੀਗਾ। ਇਹ ਦੇਖੋ ਬਾਈ, ਹੈਂਡਲ ਖੋਲ੍ਹਣ ਲੱਗ ਗਿਆ ਬਾਈ। ਹੈਂਡਲ ਖੋਲ੍ਹਣ 'ਚ ਦਿੱਕਤ ਵੀ ਬਹੁਤ ਆਉਂਦੀ ਸੀ ਵਿਚਾਰੇ ਨੂੰ। ਤੇ ਹੈਂਡਲ ਹੁੰਡਲ ਖੋਲ੍ਹਣ ਤੋਂ ਬਾਅਦ ਇਹ ਦੇਖੋ, ਅੱਡ ਅੱਡ ਕਰਤੀ ਬਾਈ ਨੇ ਸਾਰੀ ਸਕੂਟਰੀ। ਆਪਾਂ ਇੱਕੋ ਗੱਲ ਕਹੀ ਸੀ ਬਾਈ ਵੀ ਐਨ ਬਣਾ ਦੇ ਘੈਂਟ ਚੀਜ਼, ਵੀ ਜਿਹੜੇ ਮੁੜ ਕੇ ਲੋੜ ਹੀ ਨਾ ਪਵੇ। ਇਹ ਬਾਈ ਦੇਖੋ ਬਾਈ, ਬਹੁਤ ਮਿਹਨਤ ਕਰਦੇ ਨੇ ਇਹ ਵੀਰ ਵੀ, ਵੀ ਮੁੜ ਕੇ ਕੋਈ ਪ੍ਰੋਬਲਮ ਨਾ ਹੋਵੇ। ਜਦੋਂ ਇਹ ਬਾਈ ਨੇ ਜਮਾਂ ਐਨ ਸੈੱਟ ਕਰੀ ਆਪਣੀ ਸਕੂਟਰੀ, ਫਿਰ ਇਹ ਬਾਈ ਟਰਾਈ ਵੀ ਲੈ ਕੇ ਆਇਆ
ਬਣ ਗਈ।
ਇਸ ਤੋਂ ਬਾਅਦ ਬਾਈ ਗੁਰਬਾਜ਼ ਲੈ ਗਿਆ ਆਪਾਂ ਨੂੰ ਫਰੂਟਾਂ ਵਾਲੀ ਰੇਹੜੀ ਤੇ। ਕਹਿੰਦਾ ਡੈਡੀ ਮੈਂ ਕੇਲੇ ਖਾਣੇ ਨੇ, ਸੇਬ ਲੈਣੇ ਨੇ। ਇਹਦੇ ਵਾਸਤੇ ਕੇਲੇ ਤੇ ਸੇਬ ਲਏ। ਇੱਕ ਬਾਈ ਆਹ ਗੁੱਡਾ ਜਿਹਾ ਚੱਕ ਲਿਆ ਸੀਗਾ। ਫਿਰ ਇਸ ਤੋਂ ਬਾਅਦ ਬਾਈ ਅਸੀਂ ਆਏ ਪਿੰਡ ਨੂੰ। ਤੁਸੀਂ ਦੇਖ ਸਕਦੇ ਹੋ ਬਾਈ, ਇਹ ਬੋਹਾ ਸ਼ਹਿਰ ਹੈਗਾ। ਬੋਹਾ ਤੋਂ ਬਾਈ ਆਪਣੇ ਪਿੰਡ ਨੂੰ ਸੜਕ ਮੁੜਦੀ ਹੈਗੀ। ਇਹ ਸੜਕ ਦੇ ਉੱਤੇ ਬਾਈ ਬੋਰਡ ਲੱਗਿਆ ਹੋਇਆ ਹੈ, ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ, ਸ੍ਰੀ ਗੁਰੂ ਅਮਰਦਾਸ ਜੀ ਦਾ ਜਿੱਥੇ ਜੋੜਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਬੋਹਾ ਤੋਂ ਮੁੜ ਕੇ ਬਾਈ ਪਹਿਲਾਂ ਸੈਦੇ ਵਾਲਾ ਪਿੰਡ ਹੀ ਆਉਂਦਾ ਹੈਗਾ, ਇਸ ਤੋਂ ਬਾਅਦ ਸਸਪਾਲੀ, ਫੇਰ ਧਰਮਪੁਰਾ ਆਉਂਦਾ ਵੀਰੇ। ਹੁਣ ਚੱਲਦੇ ਹਾਂ ਆਪਾਂ ਆਪਣੇ ਪਿੰਡ ਨੂੰ।
ਦੋਸਤੋ, ਆਪਾਂ ਆ ਗਏ ਸਕੂਟਰੀ ਸਮਰਾ ਕੇ ਬੋਹਾ ਤੋਂ ਵਾਪਸ। ਨਾਲ ਇਹ ਆਪਣੇ ਗੁਰਬਾਜ਼। ਹਾਂ ਪੁੱਤ। ਹਾਂ, ਇਹ ਬਾਈ ਉੱਧਰ ਦੇਖੋ, ਕੋਠੀਆਂ ਵਾਲੀ ਦੇਖ ਦੇਖ ਕੇ ਕਹਿੰਦਾ ਉਹ ਬਾਜ਼ ਚਾਹੀਦਾ ਮੈਨੂੰ ਜਿਹੜਾ ਕੋਠੀਆਂ ਦੇ ਉੱਤੇ ਹੈਗਾ। ਹੁਣ ਇਹਨੂੰ ਕੌਣ ਸਮਝਾਵੇ ਵੀ ਇਹ ਬਾਜ਼ ਬਾਈ ਰੱਖੇ ਹੋਏ ਨੇ ਇਹਨਾਂ ਨੇ। ਕਿਹੜੇ ਬਾਜ਼ ਲੈਣੇ ਨੇ ਗੁਰਬਾਜ਼? ਕਿਹੜੇ? ਉਹ ਵਾਲਾ ਬਾਜ਼ ਲੈਣਾ ਹੈ? ਹਾਂ, ਲਵਾਂਗੇ ਆਪਾਂ, ਕੋਈ ਨਾ।
ਪੂਰਾ ਵਲੌਗ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਤੇ ਤੁਹਾਡੇ ਪਿਆਰ ਸਦਕਾ ਤੇ ਤੁਹਾਡੇ ਹੌਸਲਾ ਅਫਜ਼ਾਈ ਸਦਕਾ ਬਾਈ ਆਪਾਂ ਆਪਣੇ ਆਪ ਨੂੰ ਹੋਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਤੁਹਾਨੂੰ ਅੱਗੇ ਹੋਰ ਵਧੀਆ ਚੀਜ਼ਾਂ ਦਿਖਾਈਆਂ ਜਾ ਸਕਣ। ਆਪਣੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਕਰੋ ਭਰਾਵੋ, ਤੁਹਾਡੇ ਸਾਥ ਦੀ ਬਹੁਤ ਲੋੜ ਹੈ ਤੇ ਤੁਹਾਡੇ ਸਾਥ ਸਦਕਾ ਹੀ।